ਅਰ ਜਾਨਾ ਇਹ ਜਿਹੜੇ ਤੇ ਇਹ ਤੁਹਾਨੂੰ ਬਾਤ ਕੀਤਾ ਅਖੇ ਜਿਹੜਾ ਉਹ ਇਹ ਅਸਰ ਇਸ ਵੀ ਆ ਕੇ ਨਹੀਂ ਆਉਂਦਾ ਲੋਕ ਲੱਗੇ ਹਨ ਤੇ ਕਿਰਪਾ ਕਰਕੇ ਜਾ ਕੇ ਸਾਡੇ ਕੋਲ ਤੁਸੀਂ ਕਦ ਤੱਕ ਬੈਠ ਜਾਓ ਮੈਂ ਜਿਆਦਾ ਜਲਦੀ ਤੇ ਨਹੀਂ ਗਈ ਆਪ ਇਹ ਕਿਹੜਾ ਫਰਮਾਨ ਹੈ ਠੀਕ ਹੈ ਆਪਾਂ ਉੱਜਨੀ ਦੇ ਬੰਦ ਦੇਖੋ ਪੂਰੇ ਪੰਜਾਬ ਦੇ ਵਿੱਚ ਜਿਹੜੀ ਅਨਸੂਚਿਤ ਜਾਤੀ ਵਰਗਾਂ ਦੀ ਵਾਦੀ ਉਹ 35% ਤੋਂ ਜ਼ਿਆਦਾ ਦੇ 35% ਆਵਾਦ ਦਾ 35% ਔਰ ਦੇਸ਼ ਦੇ ਵਿੱਚ ਇੱਕੋ ਹੀ ਸੁਪਾਇਆ ਜਿੱਥੇ 35% ਤੋਂ ਜ਼ਿਆਦਾ ਸ਼ਰੂ ਖਾਸ ਭਾਈਚਾਰੇ ਦੇ ਲੋਕ ਰਹਿੰਦੇ ਆ ਔਰ ਜਿਸ ਤਰੀਕੇ ਨਾਲ ਭਾਰਤੀ ਸੰਵਿਧਾਨ ਦੇ ਉੱਤੇ ਅ ਗਰਬਦਲੀਏ ਹਮਲਾ ਕਰਦੇ ਆ ਔਰ ਹੋਰ ਵੱਖ-ਵੱਖ ਸ਼ਕਤੀਆਂ ਹਮਲਾ ਕਰਦੀਆਂ ਆ ਉਹਦੇ ਵਾਰ ਸਾਨੂੰ ਇਹ ਲੱਗਦਾ ਹੈ ਕਿ ਪੂਰੇ ਭਾਰਤ ਦੇਸ਼ ਦੇ ਅਨੁਸੂਚਿਤ ਜਾਤੀ ਵਰਕਰਾਂ ਨੂੰ ਬਾਬਾ ਸਾਹਿਬ ਉਹਨਾਂ ਨੂੰ ਮੰਨਣ ਵਾਲਿਆਂ ਨੂੰ ਸਾਨੂੰ ਇਕੱਠਾ ਕਰਨਾ ਪਏਗਾ ਜਿੱਦਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਗਰੀਬ ਸਿੱਖਣ ਕੋ ਦੋ ਪਾਸ਼ਾਈ ਦੇ ਬੈਨਰ ਥੱਲੇ ਸਾਰੇ ਗਰੀਬਾਂ ਨੂੰ ਇਕੱਠਾ ਕੀਤਾ ਸੀ ਅਸੀਂ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਾ ਕੇ ਇਹ ਕੰਮ ਕਰ ਰਹੇ ਆ ਅਗਲੀ 25 ਤਰੀਕ ਮੇਰੀ ਚੰਕੌਰ ਸਾਹਿਬ ਦੇ ਹਲਕੇ ਚੋਂ ਅੱਜ ਤੁਹਾਡੇ 18 ਤਰੀਕ ਨੂੰ ਮੈਂ ਇੱਥੇ ਇੱਕ ਤਰੀਕ ਨੂੰ ਮੈਨੂੰ ਲੱਗਦਾ ਮੈਂ ਉਹ ਵੀ ਕਿਤੇ ਲੱਗੀ ਹੋ 28 ਤਰੀਕ ਮੇਰੀ ਇਮਾਨਸੇ ਆ ਤੇ ਇੱਧਰ 1 ਤਰੀਕ ਤੁਹਾਡੇ ਕੋਲੇ ਹੀ ਐ ਮੰਡੀ ਗਵਿੰਦਗਰ ਇੱਧਰ ਲਗਾਤਾਰ ਆਪਾਂ ਜਿਹੜਾ ਹੋਗਾ ਇਹ ਪ੍ਰੋਗਰਾਮ ਲਾਮਬੰਦੀ ਦਾ ਕਰ ਰਹੇ ਹਾਂ ਤੁਸੀਂ ਮੇਰੀ ਚਾਪੈਤਈ ਆ ਤਾਂ ਜੋ ਦੇਸ਼ ਚੋਂ ਸਮਾਜ ਚੋਂ ਉੱਚ-ਨੀਚ ਦੀ ਭਾਵਨਾ ਜਾਤ ਪਾਤ ਤੇ ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋ ਸਕੇ ਉਹ ਜਿਹੜੀ ਨੀਤੀ ਕੀ ਰਾਮ ਨੇ ਤਿਆਰ ਕੀਤੀ ਹੈ ਜਾਂ ਪੰਜਾਬ ਸਰਕਾਰ ਵੱਲੋਂ ਐਸੇ ਪੱਛਾਰੇ ਦੇ ਜੀਵਨ ਬਦਲ ਜਿਹੜਾ ਵੀ ਤੁਸ ਸਕੋਲਰ ਸੈਕਟਰ ਰੱਖੇਗਾ ਕੱਚੇ ਮਦਾਨ ਦੇ ਜਾਂ ਹੋਰ ਮੁੱਦੇ ਨੇ ਜਾਂ ਜ਼ਬਰ ਜਲਮ ਚੱਲ ਰਿਹਾ ਤੁਸੀਂ ਅਗਲੇ ਚੇਅਰਮੈਨ ਦੇਖੋ ਜ਼ੁਲਮ ਤਸ਼ੱਦਦ ਜਿਹੜਾ ਗਰੀਬਾਂ ਤੇ ਹੋ ਰਿਹਾ ਉਹਦੀ ਨੀਤੀ ਮੇਰੇ ਕੋਲ ਆ ਉਹਦੀ ਨੀਤੀ ਇਹ ਆ ਕਿ ਜ਼ੁਲਮ ਅਤਿਆਚਾਰ ਕਰਨ ਵਾਲੇ ਨੂੰ ਸਹਿਣ ਪੰਜਾਬ ਦੀ ਧਰਤੀ ਤੇ ਨਹੀਂ ਕੀਤਾ ਜਾਏਗਾ ਜਿਹੜੇ ਬੈਲਫੇਅਰ ਦੀ ਗੋੜ ਨਿਕੀ ਹੈ ਪੰਜਾਬ ਸਰਕਾਰ ਕੋਲੋਂ ਇਹ ਨਹੀਂ ਤੁਸੀਂ ਸੰਬੰਧਿਤ ਇੱਥੋਂ ਦੇ ਜਿਹੜੇ ਵੀ ਬੁਲਾਈ ਦੇ ਪੰਜਾਬ ਸਰਕਾਰ ਦੇ ਉਹਨਾਂ ਨਾਲ ਗੱਲ ਕਰਨ ਦਾ ਜਿਹੜੀ ਜਨਰਲ ਤਸ਼ੱਦਦ ਦੀ ਨਿਕੀ ਆ ਉਹ ਉਹੀ ਨਿਕੀ ਆ ਜਿਹੜੀ ਸਾਨੂੰ ਗੁਰੂ ਸਾਹਿਬਾਨਾਂ ਔਰ ਬਾਬਾ ਸਰ ਅੰਬेडकर ਨੇ ਭਾਰਤੀ ਸੰਵਿਧਾਨ ਦੇ ਤਹਿਤ ਦਿੱਤੀ ਆ ਭਾਰਤੀ ਸੰਵਿਧਾਨ ਦੇ ਜਿਹੜੇ ਫੰਡਾਮੈਂਟਲ ਰਾਈਟ ਨੇ ਜਿਹੜੇ ਆਰਟੀਕਲ 14 15 16 17 ਜਿਹੜੇ ਜਾਤੀ ਧਰਮ ਨਸਲ ਸਥਾਨ ਦੇ ਪੰਜ ਵਿਤਕਰੀਆਂ ਨੂੰ ਵੀ ਖਤਮ ਕਰਦੇ ਆ ਔਰ ਆਰਟੀਕਲ 12 ਅਲਟੇਚਬਿਲਟੀ ਉਹਨਾਂ ਦੇ ਖਾਮਨ ਕਰਦਾ ਅਸੀਂ ਇਸ ਕੋ ਬਹੁਤ ਉੱਤੇ ਕੰਮ ਕਰ ਰਹੇ ਹੁਈਆ ਔਰ ਇਹ ਕੰਮ ਨਾ ਬਟਾਇਆ ਕਿ ਜਦੋਂ ਮੈਂ ਦਫਤਰ ਨੂੰ ਜੁਆਇਨ ਕੀਤਾ ਐਸੀ ਕਮਿਸ਼ਨ ਜਿਹਦੇ ਚੇਅਰਮੈਨ ਦਾ ਸਾਡੇ 5500 ਫਾਈਲਾਂ ਪੈਣ ਦੇ ਵੇਲੇ 5500 ਔਰ ਪਿਛਲੇ 57 ਦਿਨਾਂ ਦੇ ਵਿੱਚ ਅਜੇ 80 ਦਿਨਾਂ ਦੇ ਵਿੱਚ 1200 ਤੋਂ ਉੱਪਰ ਜੁਰਮ ਕੈ ਕਰਦੀਆਂ ਫੈਸਲਾ ਮੇਰੇ ਕੋਲ ਆਈਆ ਔਰ ਤਕਰੀਬਨ 15 ਤੋਂ 20 ਫੈਸਲੇ ਨਾਲ ਹੋਣ ਰਸੀਬ ਕੀਤੀ ਆ ਇਹਦਾ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਗਰੀਬਾਂ ਨਾਲ ਅਨਸੂਚਿਤ ਜਾਤੀ ਵਰਗਾਂ ਨਾਲ ਧੱਕੇਸ਼ਾਹੀ ਚੱਲਦੀ ਆ ਉਹ ਸਰਵਿਸ ਮੈਟਰ ਹੋ ਸਕਦੇ ਆ ਉਹ ਸਟੂਡੈਂਟ ਦੇ ਨਾਲ ਮੈਟਰ ਸਕਾਲਰਸ਼ਿਪ ਤੇ ਹੋ ਸਕਦੇ ਆ ਉਹਨਾਂ ਦੇ ਦਾਖਲਿਆਂ ਨੂੰ ਲੈ ਕੇ ਹੋ ਸਕਦੇ ਆ ਉਹ ਗਰੀਬ ਦੀ ਨਾਲੀ ਦੇ ਪਾਣੀ ਨੂੰ ਲੈ ਕੇ ਹੋ ਸਕਦੇ ਆ ਗਰੀਬੀ ਬਾਰੇ ਪੰਚਾਇਤ ਨਾਲ ਹੋ ਸਕਦੇ ਆ ਹਰ ਤਰ੍ਹਾਂ ਦੇ ਮਾਮਲੇ ਜਿਹੜਾ ਕਿਸੇ ਵੀ ਗਰੀਬ ਨੂੰ ਦਬਾਉਂਦਾ ਆ ਉਹਦੇ ਤੇ ਅਸੀਂ ਕੰਮ ਕਰਾਗੇ ਔਰ ਕਰ ਰਹੇ ਆ ਕਿਉਂਕਿ ਨਜ਼ਰ ਤੋਂ ਕਿਵੇਂ ਦੇਖ ਰਹੇ ਆ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਉੱਤੇ 3 ਕਰੋੜ ਰੁਪਏ ਆਪੀਆਂ ਨੂੰ ਭਗੜਾ ਪਵਾ ਚਾਹੀਦਾ ਕਿਉਂਕਿ ਜੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਅਸੀਂ ਪਿਛਲੇ 15 ਸਾਲਾਂ ਤੋਂ ਰਵਾ ਪਾ ਰਹੇ ਕਿ ਪੰਜਾਬ ਦੀਆਂ ਨਸਲਾਂ ਸੰਭਲ ਦੀ ਲੜਾਈ ਆ ਪੰਜਾਬ ਦੀਆਂ ਫਸਲਾਂ ਸੰਭਲ ਦੀ ਲੜਾਈ ਆ ਪੰਜਾਬ ਦੀਆਂ ਫਸਲਾਂ ਤੇ ਦੋ ਮੁੱਦੇ ਆ ਇਹ ਨੰਬਰ 1 ਰਸਾਇਣ ਖਾਦਾਂ ਦੀ ਵਰਤੋਂ ਘਟੇ ਨੰਬਰ 2 ਪਾਣੀ ਜਿਹੜਾ ਪੰਜਾਬ ਦਾ ਬਚੇ ਪਰ ਪਾਲੇ ਹੀ ਬਚੇ ਉਹਦੇ ਲਈ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਦੇਖੋ ਬੀਵੀਐਮਬੀ ਦੇ ਉੱਤੇ ਆਪ ਜਾ ਕੇ ਉਫੜ ਲਿਆ ਉਹਨਾਂ ਨੇ ਫਾਟਕ ਬਾਹਰ ਕਰਨ ਵਾਲਾ ਜਿਹੜਾ ਹੱਥ ਆ ਉਹ ਖੋਲ ਲਿਆ ਇਹ ਇਤਰੇ ਨੂੰ ਫਸਲਾਂ ਨੂੰ ਬਚਾਉਣ ਦੀ ਲੜਾਈ ਜਿੱਥੇ ਸਰਕਾਰ ਲੜ ਰਹੀ ਸੀ ਨਸ਼ਿਆਂ ਨੂੰ ਬਚਾਉਣ ਦੀ ਲੜਾਈ ਨਸ਼ਾ ਅਪਰਾਧ ਜੁੱਗ 21 21 ਮੈਂਬਰ ਪੁਆਇੰਟ ਭਰਤੀ ਬੂਥ ਵਾਈਜ਼ ਭਰਤੀ ਕਰਨੇ ਇਹਦੇ ਮਤਲਬ ਪਿੰਡ ਦੇ ਆਲੇ ਦਿਵਾਲੇ ਸਰਕਾਰ ਲੋਕਾਂ ਦੀ ਬਾੜ ਕਰ ਰਹੀ ਆ ਜਿੱਦਾਂ ਫਸਲਾਂ ਨੂੰ ਬਚਾਉਣ ਲਈ 12 ਪਸ਼ੂਆਂ ਤੋਂ ਬਾੜ ਕੀਤੀ ਜਾਂਦੀ ਖੇਤਿਆਰ ਦੇ ਦੁਆਲੇ ਤਾਂ ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਲਈ ਨਸ਼ਿਆ ਵਿਰੁੱਧ ਜੁੱਟ ਗਿੜਾ ਅੰਦੋਲਨ ਹੈ ਬਾੜ ਕਰਨ ਦਾ ਅੰਦੋਲਨ ਹੈ ਜਵਾਨੀ ਦੇ ਵਾਲੇ ਬਾੜ ਕਰਨ ਦਾ ਅੰਦੋਲਨ ਹੈ ਜਵਾਨੀ ਨੂੰ ਸਾਹਮਣੇ ਆਉਂਦੇ ਨੇ ਸਾਨੂੰ ਸਾਥ ਦੇਣਾ ਚਾਹੀਦਾ ਜੀ ਸਾਹਿਬ ਜਨਾ ਪੰਨੂਆਂ ਫਾਰ ਫਾਰ ਸਾਡਾ ਜੰਦਾ ਕਹਿੰਦਾ ਤਸਰੀ ਤੋੜਦਾਂਗੇ ਦੇਖੋ ਅਸੀਂ ਪੰਨੂ ਦਾ ਸਰਵੇ ਪੰਜਾਬ ਦੀ ਧਰਤੀ ਦੇ ਕੀਤਾ ਔਰ ਹਰ ਪ੍ਰੋਗਰਾਮ ਤੇ ਕੁਛ ਆ ਜਦੋਂ ਪੰਨੂ ਵੀਡੀਓ ਪਾਊਗਾ ਮੈਂ ਪੰਜਾਬ ਦੀ ਧਰਤੀ ਤੇ ਪੰਨੂ ਦਾ ਮੁਕਾਬਲਾ ਕਰਨ ਲਈ ਖੜਾ ਅਸੀਂ ਪੰਜਾਬ ਦੇ ਲੋਕਾਂ ਦਾ ਸਰਵੇ ਕਰਾਵਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਖਾਲਸਤਰ ਚਾਹੀਦਾ ਕਿ ਸੁਵਰਾਜ ਚਾਹੀਦਾ ਪੰਜਾਬ ਦੇ ਚੋਕਾ ਰੋ ਖਾਰਿਸਤਾਨ ਵਾਲਾ ਪੰਨੂ ਚਾਹੀਦਾ ਕੇ ਸਰਹੜਾ ਵਾਲਾ ਮੇਡਰ ਚਾਹੀਦਾ ਔਰ ਜਿੱਥੇ ਜਿੱਥੇ ਮੈਂ ਪ੍ਰੋਗਰਾਮ ਅੰਚ ਸਰਵੇ ਕਰਾਇਆ ਆ ਪੰਨੂ ਕੱਲ ਵੀਡੀਓ ਕਿ ਪਾਦਾ 1 ਤੇ 25 ਨੂੰ ਵੀ ਮੈਂ ਲਾਈਵ ਸਰਵੇ ਕਰਾਊਗਾ 1 ਤੇ 3 ਨੂੰ ਮੰਡੀ ਗੋਡੇ ਕਰਾਊਗਾ 8 ਤਰੀਕ ਨੂੰ ਵਾਚੇ ਕਰਾਊਗਾ ਔਰ ਪੰਜਾਬ ਦੇ 52 ਦੇ 52 ਦੁਆਰਾ ਤੇ ਇਹ ਸਰਵੇ ਹੋ ਤਾਂ ਇਸ ਕਰਕੇ ਮੈਨੂੰ ਲੱਗਦਾ ਪੰਨੂ ਨੂੰ ਵੀ ਅਕਲ ਆ ਗਈ ਆ ਔਰ ਹੁਣ ਵੀਡੀਓ ਪੂਰੀ ਜਾਲੀਆਂ ਬੰਦ ਕਰ ਗਿਆ ਤਾਂ ਇਸ ਕਰਕੇ ਅਸੀਂ ਸੇਖਜ਼ਾ ਤੇ ਬੰਦਿਆਂ ਨੂੰ ਸਿੱਖ ਸੰਸਥਾਵਾਂ ਨੂੰ ਦੇਵਤੀ ਕਰਦੇ ਆ ਪੰਜ ਤਖਤ ਸਿੱਖ ਨੇ ਪੰਜਾਂ ਤਖਤਾਂ ਦੇ ਜੱਥੇਦਾਰ ਖਾਸਾ ਨਮਾਇਦਗੀ ਕਰਦੇ ਐ ਜੀਪੀਸੀ ਨਮਾਇਦਗੀ ਕਰ ਇਹ ਆਪਣੇ ਮੂੰਹ ਚ ਘੁੰਮਰੀਆਂ ਬਾਖੇੜਾ ਬੈਠੇ ਰਹੇ ਜਦੋਂ ਪੱਲੂ ਵਰਗੇ ਜਿਹੜੇ ਲੋਕ ਨੇ ਇਹ ਦਸ਼ਮੇਸ਼ ਪਿਤਾ ਦੇ ਗਰੀਬ ਸੱਕੇ ਤੇ ਹਮਲਾ ਕਰਦੇ ਅਸੀਂ ਇਹਨਾਂ ਨੂੰ ਕਹਿੰਦੇ ਬੋਲ ਜੇ ਤੁਸੀਂ ਨਹੀਂ ਬੋਲੋਗੇ ਤਾਂ ਅਸੀਂ ਬੋਲਾਂਗੇ ਤੇ ਘੜੀ ਬੋਲਦਾ ਰਹੂਗਾ ਧੰਵਾਦ ਜੀ ਧੰਵਾਦ ਧੰਵਾਦ